50 ਲੱਖ ਰੁਪਏ ਦਾ ਅੱਜ ਕੰਮ ਹੋ ਰਿਹਾ ਸਮਲਾਹ ਦੇ ਵਿੱਚ ਜਿਹੜਾ ਸਕੂਲ ਅਸੀਂ ਕਰੋੜ ਰੁਪਏ ਦਾ ਬਣਾ ਰਹੇ ਹਾਂ ਲਖੇੜ ਦਾ ਜਿਹੜਾ ਸਕੂਲ ਹੈ 2.5 ਕਰੋੜ ਦਾ ਮੰਨਦਾ ਪਿਆ ਆਪਣਾ ਕੰਮ ਬਿਲਕੁਲ ਪਹਾੜਪੁਰ ਦੇ ਵਿੱਚ ਵਾਦਾ ਸੀ ਗੁਜਰ ਭਵਨ ਦਾ 50 ਲੱਖ ਰੁਪਏ ਉਹਨਾਂ ਦੇ ਕੋਲ 4 ਮਹੀਨੇ ਹੋ ਗਏ ਉਹਨਾਂ ਕੋਲ ਅਡਵਾਂਸ ਜਮਾ ਕਰਾਇਆ ਹੋਇਆ 50 ਲੱਖ ਰੁਪਏ ਮੈਂ ਕਿਹਾ ਚਾਹੇ ਕਰੋੜ ਲੱਗ ਜਾਏ 1.5 ਕਰੋੜ ਲੱਗ ਜਾਏ ਬਣਾਣਾ ਤੁਸੀਂ 50 ਲੱਖ ਰੁਪਏ ਕਿੱਥੇ ਚੰਗਰ ਦੇ ਵਿੱਚ ਗਰਾਊਂਡ ਮੈਨਰੀ ਖੋਟ ਖੋਟ ਨੂੰ ਗਰਾਊਂਡ ਦੇ ਰਹੇ ਆ ਕਾਹੀ ਹਾਲ ਦਾ ਸ਼ਾਨਦਾਰ ਗਰਾਊਂਡ ਬਣਾਇਆ ਇੱਥੇ ਹੀ ਕੰਮ ਕਰਨ ਦਾ ਸ਼ੌਂਕ ਹੈ ਤੇ ਨਾਲ ਹੀ ਇਸ ਸਕੂਲ ਦੇ ਵਿੱਚ ਲਗਭਗ 8 ਲੱਖ ਦਾ ਕੰਮ ਹੋਇਆ 125 ਮੀਟਰ ਦੀ ਜਿਹੜੀ ਹਾਲ ਦੀ ਇਹਨੀ ਡਿਮਾਂਡ ਹੋਲ ਭੇਜੀ ਹੈ ਉਹ ਵੀ ਨਾਲ ਹੀ ਅਸੀਂ ਅਪਰੂਵ ਕਰ ਦਾਂਗੇ ਸਾਨੂੰ ਸ਼ੌਂਕ ਹੈ ਜੀ ਜਿੱਦਾਂ ਜਿੱਦਾਂ ਡਿਮਾਂਡ ਆਈ ਜਾਊਗੀ ਅਸੀਂ ਕਰੀ ਜਾਵਾਂਗੇ ਇਸ ਤੋਂ ਇਲਾਵਾ ਇੱਕ ਹੋਰ ਜਿਹੜਾ ਗੰਭੀਰ ਮਸਲਾ ਜਿਹੜੇ ਤੇ ਅਸੀਂ ਉਹ ਇੱਕ ਇੱਕ ਪਿੰਡ ਨੂੰ ਸਾਫ਼ ਕਰਨਾ ਦੇ ਵਿੱਚ ਇੱਕ ਵੱਡੀ ਕਾਰਵਾਈ ਕੀਤੀ ਹੈ ਚਾਰ ਕਹਿੰਦੇ ਕਹਾਂਦੇ ਤਸਕਰ ਫੜੇ ਆ ਜਿਨ੍ਹਾਂ ਨੂੰ ਕੋਈ ਹੱਜ ਤੱਕ ਕੋਈ ਹੱਥ ਨਹੀਂ ਪਾਉਂਦਾ ਸੀ بڑے ਪਰਿਵਾਰਾਂ ਦੇ ਤੇ 150 ਗ੍ਰਾਮ ਜਿਹੜਾ ਚਿੱਟਾ ਹੈ ਉਹ ਰਿਕਵਰ ਕਰਕੇ ਉਹਨੂੰ ਅੰਦਰ ਦੇ ਘਰ ਸਾਰੀਆਂ ਮੇਨ ਖਬਰਾਂ ਆਉਂਦੀਆਂ ਐਦਾਂ ਹੀ ਅੱਜ ਦੀ ਨਾਲ ਪਹਿਲਾਂ ਕੀਪੂ ਸਾਹਿਬ ਦੇ ਵਿੱਚ ਵੱਡੀ ਰਿਕਵਰੀ ਕੀਤੀ ਮਕਸਦ ਇਹ ਆ ਕਿ ਬਿਲਕੁਲ ਇਲਾਕੇ ਨੂੰ ਸਾਫ਼ ਕਰਨਾ ਸਾਡਾ ਕੋਈ ਵੀ ਬੰਦਾ ਸਾਡਾ ਕੋਈ ਸਰਪੰਚ ਸਾਡਾ ਕੋਈ ਲੀਡਰ ਕਿਸੇ ਛਿੱਟੇ ਵਾਲੇ ਨਹੀਂ ਕਿਸੇ ਨਸ਼ੇ ਵਾਲੇ ਨਹੀਂ ਫੋਨ ਨਹੀਂ ਕਰੂਗਾ ਪੁਲਿਸ ਨੂੰ ਇਹ ਕਹਿ ਦਿੰਦਾ ਤੇ ਪੁਲਿਸ ਨੂੰ ਇਹ ਵੀ ਕਹਿ ਦਿੰਦਾ ਜੇ ਥੋੜਾ ਕੋਈ ਬੰਦਾ ਸਾਨੂੰ ਵਿੱਚ ਪੜਿਆ ਮਿਲ ਗਿਆ ਫਿਰ ਦੇਖਿਓ ਖੈਰ ਸਾਨੂੰ ਸਾਡੇ ਇਲਾਕੇ ਸਾਹ ਸਈ ਨਾ ਸਾਨੂੰ ਸਾਡੇ ਬੱਚਿਆਂ ਦੀ ਜ਼ਿੰਦਗੀ ਦਾ ਜਿਹੜਾ ਸਵਾਲ ਹੈ ਅਸੀਂ ਲੱਗੇ ਹੋਏ ਆ ਕੱਲੇ ਜੀ ਇਹ ਤਾਂ ਹੋ ਗਿਆ ਛੋਟੇ ਸਕੂਲ ਵੱਡੇ ਸਕੂਲਾਂ ਦੀ ਗੱਲ ਕਰੀਏ ਸਕੂਲ ਆਫ ਐਮੀਨੈਂਟਸ ਕੀਰਪੁਰ ਸਭ 12 ਕਰੋੜ ਦੀ ਲਾਗਤ ਨਾਲ ਕੰਮ ਚੱਲ ਰਿਹਾ ਸਕੂਲ ਆਫ ਐਮੀਨੈਂਟਸ ਨੰਗਲ 3 ਕਰੋੜ ਦੀ ਲਾਗਤ ਨਾਲ ਕੰਮ ਚੱਲ ਰਿਹਾ ਗਰਲ ਸਕੂਲ ਅਨੰਪੁਰ ਸਭ 5 ਕਰੋੜ ਗਰਲ ਸਕੂਲ ਨੰਗਲ 5 ਕਰੋੜ ਆਧਰਨ ਸਕੂਲ ਆਦੀ ਲੋਧੀਪੁਰ 3-4 ਕਰੋੜ ਰੁਪਏ ਲੱਗਿਆ ਪਹਿਲਾਂ ਕਿਸੇ ਵੀ ਸਰਕਾਰੀ ਸਕੂਲ ਦੇ ਵਿੱਚ ਵੱਡੇ ਸਰਕਾਰੀ ਸਕੂਲ ਚ ਪੀਲੇ ਰੰਗ ਦੀ ਬੱਸ ਨਹੀਂ ਹੁੰਦੀ ਸੀ ਹੁਣ ਪੀਲੇ ਰੰਗ ਦੀਆਂ ਬੱਸਾਂ ਸਰਕਾਰੀ ਸਕੂਲਾਂ ਲੈ ਜਾਂਦੀਆਂ ਬੱਚਿਆਂ ਨੂੰ ਸਾਡੇ ਬੱਚਿਆਂ ਲਈ ਸਿਕਿਉਰਿਟੀ ਗਾਰਡ ਕੈਂਪਸ ਮੈਨੇਜਰ ਜੇ ਨੀਅਤ ਹੋਵੇ ਤਾਂ ਸਭ ਕੁਝ ਸੰਭਵ ਹੈ ਸਾਨੂੰ ਪਿਆਰ ਹੈ ਇਸ ਇਲਾਕੇ ਦੇ ਨਾਲ ਤੇ ਮੇਰਾ ਵਾਅਦਾ ਹੈ ਮੈਂ ਲਈ ਖੁਰਦੇ ਲੋਕਾਂ ਦੇ ਨਾਲ ਇੱਥੇ ਗੁੰਡਾਗਰਦੀ ਦਾ ਰਾਜ ਹੋਇਆ ਤੱਕੇਸ਼ਾਈ ਦਾ ਰਾਜ ਹੋਇਆ ਤੁਸੀਂ ਜਿੰਨੇ ਵੀ ਕੰਮ ਕਾਉਂਗੇ ਇੱਕ ਤੁਸੀਂ ਸ਼ਰੀਫ ਸਰਪੰਚ ਨੂੰ ਚੁਣਿਆ ਇੱਕ ਇਮਾਨਦਾਰ ਪੰਚਾਇਤ ਨੂੰ ਚੁਣਿਆ ਤੇ ਸਾਰੇ ਪਿੰਡ ਦੇ ਨਾਲ ਮੇਰਾ ਵਾਦਾ ਹੈ ਹਰ ਇੱਕ ਬੰਦੇ ਨਾਲ ਜਿੰਨੇ ਵੀ ਕੰਮ ਹੈ ਚਾ ਜਿੰਨੇ ਮਰਜ਼ੀ ਪੈਸੇ ਲੱਗ ਜਾਣ ਖੁੱਲੇ ਖਾਤੇ ਆ ਤੁਹਾਡੇ ਲਈ ਅਸੀਂ ਮਹਿੰਦਲੀ ਖੁਰਤ ਨੂੰ ਇੱਕ ਨਵਾਂ ਮਾਡਰਨ ਪਿੰਡ ਬਣਾ ਕੇ ਦਿਖਾਵਾਂਗੇ ਇਹ ਤੁਹਾਡੇ ਨਾਲ ਵਾਦਾ ਜਿਹੜੀਆਂ ਗਲੀਆਂ ਕਦੀਆਂ ਨਹੀਂ ਕਦੀ ਨਹੀਂ ਬਣੀਆਂ ਉਹ ਗਲੀਆਂ ਬਣਾਉਣੀਆਂ ਸ਼ੁਰੂ ਕਰਤੀਆਂ ਸਰਪੰਚ ਸਾਹਿਬ ਨੇ ਤੇ ਕਿਸੇ ਨਾਲ ਕੋਈ ਭੇਤ ਭਾਕੀ 11 11 ਤੇ ਕਿਸੇ ਨਾਲ ਕੋਈ ਭੇਤ ਭਾਕੀ ਜਿਹੜਾ ਮਰਜ਼ੀ ਆਵੇ ਸਾਡੇ ਸਾਰੇ ਸਾਡੇ ਭਰਾ ਆ ਸਾਰੇ ਸਾਡੇ ਭਰਾ ਅਸੀਂ ਸਾਨੂੰ ਇਹ ਗੰਦੀ ਸਿਆਸਤ ਨਹੀਂ ਆਉਂਦੀ ਤਾਂ ਇਸ ਕਰਕੇ ਆਥਰੇ ਵਿੱਚ ਮੈਂ ਆਪ ਸਭ ਲੋਕ ਜਿਹੜਾ ਸਾਡਾ ਇਹ ਯੁੱਧ ਨਸ਼ੇ ਰੋਜ਼ ਦੇ ਵਿੱਚ ਅਸੀਂ ਇੱਕ ਮਿਸ਼ਨ ਬਣਾ ਕੇ ਲੱਗੇ ਹੋਇਆ ਕਿ ਪਿੰਡ ਪਿੰਡ ਨੂੰ ਸਾਫ਼ ਕਰਨਾ ਹੈ ਚੰਗਰ ਨੂੰ ਸਾਫ਼ ਕਰਨਾ ਹੈ ਸਾਡੇ ਇਲਾਕੇ ਨੂੰ ਸਾਫ਼ ਕਰਨਾ ਹੈ ਤੇ ਪੰਜਾਬ ਦੇ ਵਿੱਚੋਂ ਮੋੜੀ ਇਲਾਕਾ ਬਣਾਉਣਾ ਹੈ ਗੁਰੂ ਸਾਹਿਬ ਦੀ ਧਰਤੀ ਹੈ ਮਾਤਾ ਨਹਿਣਾ ਦੇਵੀ ਦੀ ਧਰਤੀ ਹੈ